ਪੰਜਾਬ ਕਾਂਗਰਸ ਨੇ ਕਾਂਗਰਸ ਦੇ ਮੁੱਦਿਆਂ ਤੇ ਆਉਣ ਵਾਲੀ ਚੋਣਾਂ ਤੇ ਮੀਟਿੰਗ ਸੱਦੀ ਹੈ ਸਾਰੇ ਜ਼ਿਲ੍ਹਾ ਪ੍ਰਧਾਨਾਂ ਦੀ। ਔਰ ਤੁਸੀਂ ਦੇਖੋ ਕਿ ਜਿਹੜੇ ਪ੍ਰਧਾਨ ਨੇ Raja Warring, ਉਹ ਇੱਥੇ ਪਹੁੰਚੇ ਨੇ। ਨਾਲ ਹੀ ਪੰਜਾਬ ਦੇ ਜ਼ਿਲ੍ਹਿਆਂ ਦੇ ਜਿੰਨੇ ਅ, ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਦੇ, ਉਹ ਪਹੁੰਚੇ ਹੋਏ ਨੇ ਔਰ ਉਹਨਾਂ ਨਾਲ ਖਾਸ ਕਰਕੇ ਗੱਲਬਾਤ ਜਿਹੜੀ ਹੈ ਉਹ ਅੱਜ ਕੀਤੀ ਜਾਏਗੀ। ਔਰ jalandhar ਜ਼ਿਮਨੀ ਚੋਣ ਖਾਸ ਕਰਕੇ ਅੱਜ ਦੀ ਮੀਟਿੰਗ ਦਾ ਮੁੱਦਾ ਰਹਿਣ ਵਾਲਾ ਹੈ ਔਰ ਅੱਜ ਐਲਾਨ ਵੀ ਅ, ਕੌਣ ਉਮੀਦਵਾਰ ਹੋਏਗਾ ਉਸ ਦਾ ਵੀ ਕੀਤਾ ਜਾਏਗਾ। ਔਰ ਅ, ਔਰ ਇਹ ਇਸ ਵੇਲੇ ਤੁਸੀਂ ਦੇਖੋ ਕਿ Raja Warring ਵੱਲੋਂ, ਕਿਉਂਕਿ ਪਲਾਂਟੇਸ਼ਨ ਡਰਾਈਵ ਜਿਹੜੀ ਹੈ ਕਾਂਗਰਸ ਦੀ ਉਹ ਚੱਲ ਰਹੀ ਹੈ, ਤਾਂ ਉਸ ਤਹਿਤ ਇਹ ਪਲਾਂਟੇਸ਼ਨ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ। ਔਰ ਇਹ ਇਸ ਤੋਂ ਇਲਾਵਾ ਅੱਜ ਮੀਟਿੰਗ ਰਹਿਣ ਵਾਲੀ ਹੈ, ਜਿੰਨੇ ਜ਼ਿਲ੍ਹਾ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ ਉਹ ਅੱਜ ਬੈਠ ਕੇ ਮੰਥਨ ਕਰਨਗੇ ਕਿ ਪੰਜਾਬ ਦੇ ਅੰਦਰ ਕਾਂਗਰਸ ਦੀ ਚੋਣਾਂ ਤੋਂ ਬਾਅਦ ਕਿਸ ਤਰੀਕੇ ਦੀ ਸਥਿਤੀ ਹੈ, ਖਾਸ ਕਰਕੇ ਚੋਣਾਂ ਦੇ ਅੰਦਰ ਕਿਆ ਕਿਆ ਮਾਹੌਲ ਰਿਹਾ ਔਰ ਹੁਣ ਕੀ ਤਬਦੀਲੀ ਕਰਨ ਦੀ ਜ਼ਰੂਰਤ ਹੈਗੀ ਹੈ। ਹਾਲਾਂਕਿ ਇਹ ਕਿਹਾ ਗਿਆ ਹੈ Raja Warring ਵੱਲੋਂ ਕਿ ਬਿਜਲੀ ਦੀ ਸਮੱਸਿਆ ਪੰਜਾਬ ਦੇ ਅੰਦਰ ਹੈਗੀ ਹੈ, ਉਸ ਤੇ ਕਾਂਗਰਸ ਕੋਈ ਨਾ ਕੋਈ ਸਟ੍ਰੈਟਜੀ ਜਿਹੜੀ ਹੈ ਉਹ ਲਗਾਏਗੀ। ਸਰਕਾਰ ਨੂੰ ਵੀ ਅਪੀਲ ਕੀਤੀ ਹੈ। ਦੂਜੇ ਪਾਸੇ ਕਾਂਗਰਸ ਦੇ ਜਿਹੜੇ ਇੰਟਰਨਲ ਜਾਂ ਸਰਕਾਰ ਦੇ ਜਿਹੜੇ ਮੁੱਦੇ ਨੇ ਉਸ ਤੇ ਕਿਵੇਂ ਸਰਕਾਰ ਨੂੰ ਘੇਰਨਾ ਹੈ ਔਰ ਕੀ ਸਟ੍ਰੈਟਜੀ ਬਣਾਉਣੀ ਹੈ, ਇਹ ਵੀ ਅੱਜ ਦੀ ਮੀਟਿੰਗ 'ਚ ਮੰਥਨ ਕੀਤਾ ਜਾਏਗਾ। ਔਰ ਨਾਲ ਹੀ ਤੇਈ ਜ਼ਿਲ੍ਹਿਆਂ ਦੇ ਖਾਸ ਕਰਕੇ ਜਿਹੜੇ ਕੁੱਲ ਅਠਾਈ ਪ੍ਰਧਾਨ ਕਿਉਂਕਿ ਨੇ ਰੂਰਲ ਮਿਲਾ ਕੇ, ਤਾਂ ਉਹਨਾਂ ਦੇ ਨਾਲ ਵੀ ਇਹ ਚਰਚਾ ਕੀਤੀ ਜਾਏਗੀ ਕਿ ਕਾਂਗਰਸ ਦੀ ਸਿਚੁਏਸ਼ਨ ਨੂੰ ਕਿਵੇਂ ਬਿਹਤਰ ਕੀਤਾ ਜਾਏ ਔਰ ਕੀ ਆਉਣ ਵਾਲੇ ਦਿਨਾਂ 'ਚ ਕਰਨ ਦੀ ਕਾਂਗਰਸ ਨੂੰ ਜ਼ਰੂਰਤ ਹੈ, ਕਿਉਂਕਿ ਦੋ ਹਜ਼ਾਰ ਸਤਾਈ ਲਈ ਕਾਂਗਰਸ ਨੇ ਆਪਣੀ ਤਿਆਰੀ ਜਿਹੜੀ ਹੈ ਉਹ ਕਰਨੀ ਹੈ। ਔਰ ਅੱਜ ਵੀ ਅ, ਉਮੀਦਵਾਰ ਦਾ ਐਲਾਨ ਜਿਹੜਾ ਹੈ ਉਹ ਕਰ ਦਿੱਤਾ ਜਾਏਗਾ। ਹਾਲਾਂਕਿ ਬੀਜੇਪੀ ਔਰ ਆਮ ਆਦਮੀ ਪਾਰਟੀ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ। ਕੈਮਰਾਮੈਨ ਗਿਰੀਸ਼ ਦੁਰਗਾਪਾਲ ਨਾਲ ਅਮਨ ਭਾਰਦਵਾਜ, Punjab Tak।